ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਮੇਸ਼ ਕਟਾਰੀਆ, ਪ੍ਰਧਾਨ ਭਾਰਤੀ ਜਨਤਾ ਪਾਰਟੀ ਫਾਜ਼ਿਲਕਾ। ਮੈਂ ਮੇਰੇ ਬਿਲਕੁਲ ਨਾਲ ਦੇ ਹੀ ਵਾਰਡ ਜੋਰਾ ਸਿੰਘ ਮਾਨ ਨਗਰ ਵਿਖੇ ਸਾਡੇ ਖਜਾਨ ਸਿੰਘ ਜੀ, ਜੋ ਫਾਜ਼ਿਲਕਾ ਜੋਰਾ ਸਿੰਘ ਮਾਨ ਨਗਰ ਰਾਤ ਨੂੰ ਤਿੰਨ ਆਦਮੀਆਂ ਨੇ ਇਹਨਾਂ ਦੇ ਘਰ ਰਾਤ ਨੂੰ ਆ ਕੇ ਡਾਕਾ ਮਾਰਿਆ। ਖਜਾਨ ਸਿੰਘ ਜੀ ਇਸ ਕਮਰੇ ਜਿੱਥੇ ਅਸੀਂ ਖੜੇ ਹਾਂ, ਇੱਥੇ ਦੋਨੋਂ ਜੀ ਸੁੱਤੇ ਪਏ ਸੀਗੇ। ਤਿੰਨ ਬੰਦੇ ਆਏ ਰਾਤ ਨੂੰ, ਉਹਨਾਂ ਕੋਲ ਇੱਕ ਪਿਸਤੌਲ, ਦੋ ਕਾਪੇ ਹੱਥ ਸੀਗੇ। ਆਉਂਦੇ ਨਾਲ ਹੀ ਇਹਨਾਂ ਨੂੰ ਪਿਸਤੌਲ ਹੱਥ ਪੁੱਟ ਰੱਖ ਕੇ ਤੇ ਇਹਨਾਂ ਨੂੰ ਬੰਨ ਲਿਆ। ਬੰਨ ਕੇ ਬੈੱਡ ਤੇ ਸੱਟ ਕੇ ਬਾਹਾਂ ਵੀ ਬੰਨੀਆਂ, ਲੱਤਾਂ ਵੀ ਬੰਨੀਆਂ ਤੇ ਇੱਥੇ ਸੱਟ ਕੇ ਜਿਹੜਾ ਇਹਨਾਂ ਨੇ ਇਸ ਘਰ ਦੇ ਵਿੱਚ ਅਸੀਂ ਖੜੇ ਆ, ਸਾਰੇ ਮੀਡੀਆ ਭਰਾਵਾਂ ਨੇ ਅੱਜ ਉਹ ਚੈਨਲ ਤੇ ਚਲਾਇਆ। ਤੇ ਜਿਹੜਾ ਇਹਨਾਂ ਨੂੰ ਬੰਨ ਕੇ ਇਹਨਾਂ ਦਾ ਨੁਕਸਾਨ ਸੱਠ ਹਜ਼ਾਰ ਰੁਪਈਆ ਤਾਂ ਇਸ ਘਰ ਦੇ ਵਿੱਚੋਂ ਆ ਪਿੱਛੇ ਪੇਟੀ ਪਈ ਹੈ, ਇੱਥੋਂ ਕੱਢ ਕੇ ਲੈ ਗਏ। ਡੇਢ ਤੋਲਾ ਸੋਨਾ ਇਹਨਾਂ ਦੇ ਘਰ ਵਿਚਾਰੇ ਦੇ ਹੈਗਾ ਸੀਗਾ, ਦਸ ਤੋਲੇ ਜਿਹੜੀ ਚਾਂਦੀ ਆਪਾਂ ਕਹਿੰਦੇ ਹਾਂ ਉਹ ਲੈ ਗਏ, ਦੋ ਮੋਬਾਈਲ ਸੀਗੇ, ਕੱਪੜੇ ਜਿਹੜੇ ਘਰ ਦੇ ਆਪਣੇ ਨਵੇਂ ਇਸ ਪੇਟੀਆਂ 'ਚ ਪਏ ਸੀਗੇ, ਜਿਵੇਂ ਆਪਾਂ ਕੋਈ ਵਿਆਹ ਸ਼ਾਦੀ ਦੇਣੇ ਆਉਂਦੇ ਆ, ਪਹਿਲੇ ਆਪਾਂ ਤਿਆਰ ਕਰਕੇ ਰੱਖ ਲੈਂਦੇ, ਕੋਈ ਦੇ ਵੇਲੇ ਵੇਲੇ ਲੋੜ ਪੈਂਦੀ ਹੈ, ਉਹ ਕੱਪੜੇ ਵੀ ਨਵੇਂ ਇੱਥੋਂ ਕੱਢ ਕੇ ਲੈ ਗਏ। ਫਾਜ਼ਿਲਕਾ ਸ਼ਹਿਰ ਵਿੱਚ ਰਾਤ ਨੂੰ ਜਿਹੜਾ ਐਡਾ ਵੱਡਾ ਫਾਜ਼ਿਲਕਾ ਸ਼ਹਿਰ ਵਿੱਚ ਸਾਡਾ ਜ਼ਿਲ੍ਹਾ ਫਾਜ਼ਿਲਕਾ, ਮਾਨਯੋਗ ਐਸਐਸਪੀ ਸਾਹਿਬ ਇੱਥੇ ਬੈਠੇ ਨੇ, ਮਾਨਯੋਗ ਡੀ ਸਾਹਿਬ ਬੈਠੇ ਨੇ, ਜਿੱਥੇ ਕਪਤਾਨ ਬੈਠਾ ਹੋਵੇ ਉੱਥੇ ਐਡੀ ਵੱਡੀ ਵਾਰਦਾਤ ਰਾਤ ਨੂੰ ਹੋ ਜਾਣਾ, ਡਾਕਾ ਪੈ ਜਾਣਾ ਤੇ ਸਾਡੇ ਵਾਸਤੇ ਬਹੁਤ ਹੀ ਮਾੜੀ ਗੱਲ ਹੈ, ਫਾਜ਼ਿਲਕਾ ਵਾਸੀਆਂ ਵਾਸਤੇ। ਇਹ ਕੋਈ ਨਵੀਂ ਗੱਲ ਨਹੀਂ ਹੋਈ ਫਾਜ਼ਿਲਕਾ ਸ਼ਹਿਰ ਵਿੱਚ, ਰੋਜ਼ ਹੀ ਰੂਟੀਨ ਹੈ ਚੋਰੀਆਂ, ਦੋ ਦੋ ਤਿੰਨ ਤਿੰਨ ਮੋਟਰਸਾਈਕਲ ਸ਼ਹਿਰ ਵਿੱਚ ਚੋਰੀ ਹੋ ਰਹੇ ਹੈ। ਮੈਂ ਇਹੀ ਸਮਝਦਾ ਵੀ ਫਾਜ਼ਿਲਕਾ ਸ਼ਹਿਰ ਚੋਰਾਂ ਦੇ ਹਵਾਲੇ ਕੀਤਾ ਹੋਇਆ ਹੈ, ਕੋਈ ਪਤਾ ਨਹੀਂ ਕਿੱਥੇ ਕੌਣ ਕਿਹਨੂੰ ਮਾਰ ਜਾਵੇ। ਹੁਣ ਮੇਰੇ ਨਾਲ ਖਜਾਨ ਸਿੰਘ ਜੀ ਦੱਸਣਗੇ ਵੀ ਇਹਨਾਂ ਰਾਤ ਨੂੰ ਕੀ ਬੀਤੀ, ਕਿਵੇਂ ਇਹਨਾਂ ਵਿਚਾਰਿਆਂ ਨੇ ਇੱਥੇ ਬੰਨ ਕੇ ਸੱਟਿਆ, ਪੱਖਾ ਚਲਾ ਕੇ ਚਲੇ ਗਏ ਤੇ ਵਾਹਿਗੁਰੂ ਨੇ ਸੱਚੇ ਪਾਤਸ਼ਾਹ ਇਹਨਾਂ ਨੂੰ ਬਚਾਇਆ। ਅਸੀਂ ਅਰਦਾਸ ਕਰਨੇ ਮਾਲਕ ਅੱਗੇ ਇਹਨਾਂ ਜਿਹੜਾ ਦੁਬਾਰਾ ਜ਼ਿੰਦਗੀ ਮਿਲੀ ਹੈ ਉਹ ਆਦੇ ਵੱਲੋਂ ਤੋਂ ਮਾਰ ਕੇ ਸੱਟ ਕੇ ਸੀ ਚੋਰਾਂ ਨੂੰ। ਇਹ ਦੱਸਣਗੇ ਖਜਾਨ ਸਿੰਘ ਜੀ।
ਹਾਂਜੀ, ਰਾਤ ਨੂੰ ਅਸੀਂ ਇੱਥੇ ਸੁੱਤੇ ਪਏ ਸੀ ਤੇ ਰਾਤੀ ਤਿੰਨ ਕੁ ਵਜੇ ਚੋਰ ਆਏ ਸੀ। ਉਹਨਾਂ ਦੇ ਮਤਲਬ ਮੂੰਹ ਢੱਕੇ ਹੋਏ ਸੀ, ਉਹਨਾਂ ਕੋਲ ਇੱਕ ਪਿਸਤੌਲ ਸੀ, ਦੋ ਕਾਪੇ ਸੀ। ਅਸੀਂ ਮੇਰੀ ਘਰ ਵਾਲੀ ਪਤਨੀ ਤੇ ਮੈਂ ਦੋਨੇ ਤੇ ਸੁੱਤੇ ਪਏ ਸੀ। ਸਾਡੇ ਨਾਲ ਦਾ ਮਤਲਬ ਵੀ ਉਹ ਰੱਖ ਦਿੱਤੇ ਗਲੇ ਦਿੱਤੇ, ਹੱਥਾਂ ਬਾਹੀਂ ਮੁਸ਼ਕਾਂ ਬਾਹੀਂ ਸਾਡੇ ਸਾਰਾ ਕੱਪੜਿਆਂ ਬੰਨ੍ਹ ਕੇ ਸਾਨੂੰ ਇੱਥੇ ਸੁੱਟ ਦਿੱਤਾ। ਤੇ ਸਾਡੇ ਆ ਪੇਟੀਆਂ ਪਈਆਂ ਨੇ, ਇਹਨਾਂ ਦੇ ਵਿੱਚ ਸਮਾਨ ਸੱਠ ਹਜ਼ਾਰ ਰੁਪਈਆ ਸੀਗਾ, ਬਾਕੀ ਕੁਝ ਕੱਪੜੇ ਜਿਹੜੇ ਸੀਤੇ ਸੀਗੇ ਉਹ ਸਾਰੇ ਮਤਲਬ ਇਹਨਾਂ ਲੈ ਗਏ। ਇਸ ਤੋਂ ਬਾਅਦ ਬਾਕੀ ਦੂਸਰੇ ਕਮਰੇ ਵਿੱਚ ਦੇ ਸਾਡੇ ਉਹ ਬਾਰੀ ਸੀ, ਉਹਦੇ ਵਿੱਚ ਸੋਨਾ ਪਿਆ ਸੀ ਆਪਣਾ, ਮਤਲਬ ਕਿ ਚਾਂਦੀ ਦਸ ਤੋਲੇ ਸੀ ਤੇ ਘਰਵਾਲ ਦੇ ਕੰਨ ਦੇ ਵਿੱਚ ਅਸੀਂ ਡੰਡੀਆਂ ਵਾਲੀਆਂ ਸੀਗੀਆਂ, ਉਹ ਮਤਲਬ ਡੇਢ ਤੋਲਾ ਉਹਨਾਂ ਦੇ ਗਲੇ ਪਾਇਆ ਹੋਇਆ ਸੀ, ਉਹ ਵੀ ਲਾ ਕੇ ਲੈ ਗਏ ਸੀ। ਤੇ ਸਾਡੇ ਰਾਤ ਰਾਤੀ ਉਹਨਾਂ ਡਾਕਾ ਮਾਰ ਸਾਡੇ ਬੁਰੇ ਹਾਲਤ ਤੇ ਫਿਰ ਰਾਤ ਇੱਥੇ ਨਾ ਕਿ ਸਾਡੇ ਮਹਿਲ ਨਾਲ ਪਹਿਲੇ ਖੋਹ ਲਏ, ਦੋ ਮਹਿਲ ਹੈਗੇ ਸੀਗੇ, ਉਹ ਲੈ- ਉਹ ਹੀ ਲੈ ਗਏ। ਤੇ ਸਾਨੂੰ ਇੱਧਰ ਬ- ਬ- ਡਾਕਾ ਮਾਰਿਆ ਨਾ ਬੜਾ ਪੁੱਜ ਕੇ। ਤੇ ਇਹ ਮੈਂ ਖਜਾਨ ਸਿੰਘ ਇੱਥੇ ਜੋਰਾ ਸਿੰਘ ਮਾਨ ਨਗਰ ਦੇ ਰਹਿਣ ਵਾਲਾ, ਸੱਤ ਨੰਬਰ ਗਲੀ ਹੈ। ਤੇ ਸਾਡੇ ਨਾਲ ਹੀ ਇਹਨਾਂ ਸਾਨੂੰ ਇਨਸਾਫ ਮਿਲਿਆ ਜਾਵੇ। ਜੋ ਸਾਡਾ ਨੁਕਸਾਨ ਹੈ ਉਹ ਥੋੜ੍ਹਾ ਜਿਹਾ ਉਹ ਸਾਨੂੰ ਮਤਲਬ ਵੀ ਭਰਪਾਈ ਹੋਈ ਹੋ ਜਾਵੇ ਥੋੜ੍ਹੀ, ਉਹ ਸਾਡੀ ਮਦਦ ਕੀਤੀ ਜਾਵੇ। ਸਰਕਾਰ ਨੂੰ ਬੇਨਤੀ ਹੈ ਵੀ ਸਾਡੀ ਥੋੜ੍ਹੀ ਹੈਲਪ ਕਰੋ, ਚੋਰਾਂ ਨੂੰ ਫੜਿਆ ਜਾਵੇ ਤੇ ਉਹਨਾਂ ਨੇ ਸਖਤ ਸਖਤ ਕਾਰਵਾਈ ਕੀਤੀ ਜਾਵੇ।
ਫਾਜ਼ਿਲਕਾ ਵਾਸੀਓ, ਜਿਹੜੇ ਖਜਾਨ ਸਿੰਘ ਜਿਹੜੇ ਮੈਂ ਘਰ ਖੜਾ ਹਾਂ, ਇਹਨਾਂ ਦੇ ਜਿੱਥੇ ਇਹਨਾਂ ਨੇ ਬੰਨਿਆ ਸੀ ਨਾ, ਇਹਨਾਂ ਨੂੰ ਆ ਕੇ ਕੱਪੜੇ ਨਾਲ ਬੰਨਿਆ ਜਾਂ ਰੱਸੇ ਨਾਲ ਬੰਨਿਆ, ਉਹਦੇ ਨਿਸ਼ਾਨ ਦੇਖ ਲਓ। ਇਹ ਵਿਚਾਰੇ ਦੇ ਇੰਨੇ ਨਿਸ਼ਾਨ ਇੱਥੇ ਪੱਟ ਤੇ ਪਏ ਨੇ। ਇਹ ਫੋਟੋ ਹੁਣ ਮੌਕੇ ਤੇ ਮੈਂ ਕੀਤੀ ਇਹਨਾਂ ਦੀ ਆ ਕੇ, ਪੈਂਟ ਵਿਚਾਰੇ ਉੱਪਰ ਕਰਕੇ ਫੋਟੋ ਕਰਵਾਈ ਏ। ਤੇ ਵੇਖ ਲਓ ਫਾਜ਼ਿਲਕਾ ਸ਼ਹਿਰ ਦੇ ਵਿੱਚ ਚੋਰਾਂ ਦੇ ਕਿੱਡੇ ਵੱਡੇ ਹੌਸਲੇ ਵੱਧ ਚੁੱਕੇ ਨੇ। ਹੁਣ ਤੁਹਾਨੂੰ ਦਿਖਾਉਣਾ ਵੀ ਐਂਟਰੀ ਕਿਵੇਂ ਚੋਰਾਂ ਨੇ ਕੀਤੀ, ਵਾਪਸੀ ਕਿਵੇਂ ਗਏ। ਆਓ ਖਜਾਨ ਜੀ। ਆਹ ਦੇਖ ਸਕਦੇ ਹੋ ਰਾਤ ਨੂੰ ਗੇਟ ਬੰਦ ਸੀਗਾ। ਆਹ ਬੂਟਾਂ ਦੇ ਨਿਸ਼ਾਨ ਨੇ ਰਾਤ ਦੇ। ਇਧਰੋਂ ਇਹ ਗੇਟ ਬੰਦ ਸੀ, ਇਸ ਗੇਟ ਤੋਂ ਐਂਟਰੀ ਇਹਨਾਂ ਨੇ ਉੱਪਰ ਚੜ੍ਹ ਕੇ ਬੰਦੇ ਇਧਰੋਂ ਆਏ। ਇਹ ਸਾਡੇ ਰੇਲਵੇ ਸਟੇਸ਼ਨ ਦੀ ਬਿਲਕੁਲ ਹੀ ਲਾਈਨਾਂ ਦੇ ਬਿਲਕੁਲ ਅਗਲੇ ਪਾਸੇ, ਜਿੱਥੇ ਗੰਗਾ ਨਗਰ ਨੂੰ ਗੱਡੀਆਂ ਜਾਂਦੀਆਂ ਨੇ। ਆਹ ਲਾਈਨਾਂ ਦੇਖ ਸਕਦੇ ਹੋ, ਆਹ ਛੋਟੀ ਦੀਵਾਰ ਹੈ। ਇਹ ਦੀਵਾਰ ਤੋਂ ਕ੍ਰਾਸ ਕਰਕੇ ਇਧਰੋਂ ਲਾਈਨਾਂ ਪਾਸੋਂ ਬੰਦੇ ਤਿੰਨ ਆਏ, ਉੱਥੇ ਇੱਧਰ ਚਲੇ ਗਏ ਤੇ ਇਸ ਐਂਟਰੀ ਤੋਂ ਇੱਥੇ ਐਂਟਰੀ ਅੰਦਰ ਹੋਈ ਹੈ, ਜਿਹੜਾ ਤੁਹਾਨੂੰ ਦਿਖਾਇਆ ਸੀ ਬੂਟਾਂ ਦੇ ਪੈਰ ਆ ਦੇ। ਇਹ ਗੇਟ ਬੰਦ ਸੀ ਤੇ ਇੱਥੋਂ ਐਂਟਰੀ ਕਰਕੇ ਅੰਦਰ ਚਲੇ ਗਏ ਤਿੰਨ ਬੰਦੇ। ਜਦੋਂ ਡਾਕਾ ਮਾਰ ਕੇ ਵਾਪਸੀ ਜਾਣ ਲੱਗਿਆ ਇਧਰੋਂ ਆਏ, ਉਹ ਦੇਖ ਸਕਦੇ ਹੋ ਪੌੜੀ ਲੱਗੀ ਪਈ। ਇਹ ਜਿਹੜੀ ਪੌੜੀ ਲੱਗੀ ਪਈ ਏ, ਇਹ ਚੋਰਾਂ ਨੇ ਖੁਦ ਹੀ ਪੌੜੀ ਲਾ ਕੇ ਪਰਲੇ ਪਾਸੇ ਥਾਂ ਖਾਲੀ, ਇੱਥੋਂ ਛਾਲਾਂ ਮਾਰ ਕੇ ਤਿੰਨੇ ਬੰਦੇ ਹੀ ਫਰਾਰ ਹੋ ਗਏ। ਇਹ ਜਿਹੜੀ ਪੌੜੀ ਲੱਗੀ ਪਈ ਇਹ ਰਾਤ ਨੂੰ ਨਹੀਂ ਲੱਗੀ ਹੋਈ ਸੀਗੀ, ਇਹ ਚੋਰਾਂ ਨੇ ਆਪ ਪੌੜੀ ਲਾਈ ਇੱਥੇ। ਪੌੜੀ ਉੱਥੇ ਪਈ ਸੀ ਲੰਮੀ, ਇਹ ਉੱਥੇ ਪੌੜੀ ਲੰਮੀ ਪਈ ਸੀਗੀ। ਜਦੋਂ ਇੱਥੋਂ ਐਂਟਰੀ ਰਾਤ ਨੂੰ ਵਾਪਸ ਕੀਤੀ ਡਾਕਾ ਮਾਰ ਕੇ ਉਹਨਾਂ ਨੇ, ਪਰਲੇ ਪਾਸੇ ਜਿਹੜੇ ਦੋ ਨਾ ਕਾਪੇ ਸੀਗੇ, ਇਹ ਕਾਪਾ ਵੀ ਪਰਲੇ ਪਾਸੇ ਉਹਨਾਂ ਨੂੰ ਉਹਨਾਂ ਕੋਲ ਡਿੱਗ ਪਿਆ, ਕਿਉਂਕਿ ਪਿਸਤੌਲ ਸੀ, ਉਹਨਾਂ ਕੋਲ ਡਰ ਤਾਂ ਕੋਈ ਹੈ ਨਹੀਂ ਸੀਗਾ।
ਨਾ ਇੱਥੇ ਕੋਈ ਰਾਤ ਨੂੰ ਗਸ਼ਤ, ਨਾ ਕੋਈ ਲਾਣੀ ਨਾ ਦੇਣੀ। ਪਰਲੇ ਪਾਸੇ ਜਦੋਂ ਕਾਪਾ ਡਿੱਗ ਪਿਆ, ਅੱਜ ਐਸਐਚਓ ਸਾਹਿਬ ਸਿਟੀ ਫਾਜ਼ਿਲਕਾ, ਮਿਹਰਬਾਨੀ ਉਹਨਾਂ ਦੀ, ਉਹ ਇਹਨਾਂ ਨੂੰ ਚੈੱਕ ਕਰਨ ਵਾਸਤੇ ਆਏ, ਇੱਥੇ ਮੌਕਾ ਵੇਖਣ ਆਏ। ਉਹ ਕਾਪਾ ਵੀ ਉਹਨਾਂ ਨੇ ਦਿੱਤਾ ਹੈ ਵੀ ਆਪ ਜਨਾਬ ਇੱਥੇ ਕਾਪਾ ਵੀ ਰਹਿ ਗਿਆ ਸੀਗਾ। ਤੇ ਮੈਂ ਫਾਜ਼ਿਲਕਾ ਦੇ ਮਾਨਯੋਗ ਐਸਐਸਪੀ ਸਾਹਿਬ ਨੂੰ ਤੇ ਆਮ ਆਦਮੀ ਪਾਰਟੀ ਜਿਹੜੇ ਐਮਐਲਏ ਸਾਹਿਬ ਨੇ, ਫੋਕੀਆਂ ਐਵੇਂ ਹੀ ਗੱਲਾਂ ਮਾਰਦੇ ਨੇ। ਸਾਡਾ ਫਾਜ਼ਿਲਕਾ ਨੂੰ ਲੁੱਟ ਲਿਆ ਤੁਸੀਂ। ਫਾਜ਼ਿਲਕਾ ਸ਼ਹਿਰ 'ਚ ਇੰਨੀਆਂ ਚੋਰੀਆਂ, ਇੰਨੇ ਡਾਕੇ, ਇਹਦੇ ਜਵਾਬ ਦਿਓ ਵੀ ਤੁਸੀਂ ਦੱਸੋ ਵੀ ਤੁਹਾਡੇ ਕੋਲ ਹਰਿਆਣੇ ਇੱਕ ਤੁਹਾਨੂੰ ਪਤਾ ਵੀ ਬੰਦੇ ਡਾਕਾ ਮਾਰ ਕੇ ਚਲੇ ਗਏ ਸੀਗੇ। ਤੁਸੀਂ ਤੁਹਾਨੂੰ ਸਭ ਕੁਝ ਪਤਾ ਹੈ ਵੀ ਉਸ ਪੁਲਿਸ ਨੇ ਸਾਡੀ ਨੇ ਹਰਿਆਣੇ ਕਿੰਨੇ ਟਾਈਮ ਬੰਦੇ ਫੜ ਲਏ ਸੀਗੇ। ਹੁਣ ਤੁਹਾਡੇ ਤੇ ਨਿਸ਼ਾਨੀਆਂ ਚੱਲਣ ਲੱਗ ਚੁੱਕਿਆ ਹੈ। ਕਿੰਨੀਆਂ ਚੋਰੀਆਂ ਚਾਰ ਸਾਲਾਂ 'ਚ ਹੋ ਗਈਆਂ, ਕਿੱਡਾ ਫਾਜ਼ਿਲਕਾ ਸ਼ਹਿਰ ਦਾ ਨੁਕਸਾਨ ਹੋ ਗਿਆ। ਹੁਣ ਦੱਸੋ ਇਹਨਾਂ ਦੀ ਭਰਪਾਈ ਕੌਣ ਕਰੇਗਾ ਰਾਤ ਨੂੰ ਜੇ ਬੰਦੇ ਇਹਨਾਂ ਨੂੰ ਬੰਨ ਲਿਆ, ਪਿਸਤੌਲਾਂ ਉਹਨਾਂ ਕੋਲ ਸੀ ਗਿਆ, ਇਹਨਾਂ ਨੂੰ ਮਾਰ ਕੇ ਚਲੇ ਜਾਂਦੇ ਤੇ ਫਾਜ਼ਿਲਕਾ ਸ਼ਹਿਰ ਦੇ ਵਿੱਚ ਇਹ ਬਹੁਤ ਵੱਡੀ ਵਾਰਦਾਤ ਰਾਤ ਨੂੰ ਇਹਨਾਂ ਨੂੰ ਮਾਲਕ ਨੇ ਬਚਾ ਲਿਆ, ਡਾਕਾ ਮਾਰ ਕੇ ਬੰਦੇ ਚਲੇ ਗਏ। ਤੇ ਮੈਂ ਫਾਜ਼ਿਲਕਾ ਦੇ ਮਾਨਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰਨਾ, ਐਸਐਚਓ ਸਾਹਿਬ ਨੂੰ ਬੇਨਤੀ ਕਰਨਾ, ਜਨਾਬ ਕਿਰਪਾ ਕਰੋ ਸਾਡੇ ਸ਼ਹਿਰ ਤੇ ਰਾਤ ਗਸ਼ਤ ਵਧਾਓ ਜਿੱਥੇ ਸਾਡੀ ਕੋਈ ਲੋੜ ਏ। ਹਰ ਵਾਰਡ ਦੇ ਐਮਸੀ ਤੁਹਾਡੇ ਨਾਲ ਪੱਚੀ ਵਾਰਡ ਨੇ ਖੜੇ ਨੇ, ਕਮੇਟੀਆਂ ਬਣਾ ਲਈਏ, ਰਾਤ ਨੂੰ ਕੋਈ ਚੌਕੀਦਾਰ ਰੱਖ ਕੇ ਇਹ ਲੋਕਾਂ ਨੂੰ ਬਚਾਈਏ, ਫਾਜ਼ਿਲਕਾ ਵਾਸੀਆਂ ਨੂੰ ਬਚਾਈਏ। ਇੰਨੀ ਬੇਨਤੀ ਕਰਦਾ, ਬਹੁਤ ਬਹੁਤ ਮਿਹਰਬਾਨੀ।